ਵੇ ਰੱਬਾ, ਹਾਏ ਵੇ ਕਿੱਥੇ ਆਂ, ਵੇ ਸੁਣ ਲੈ ਮੇਰੀ ਵੀ ਨੇੜੇ ਹੋ ਕੇ, ਹਾੜਾ ਲੈ ਜਾ ਮੈਨੂੰ। ਮੇਰੇ ਪੇਕੇ ਘਰ ਦੇ ਪਿਛਵਾੜੇ ਬਣੇ ਖੁੱਲ੍ਹੇ ਡੁੱਲੇ ਘਰ ਦੀ ਇੱਕ ਤਿਕੋਣੀ ਜਿਹੀ ਨੁੱਕਰ 'ਚ ਬਣੇ ਨਿੱਕੇ ਜਿਹੇ ਕਮਰੇ ਵਿੱਚੋਂ ਹਰ ਰੋਜ਼ ਰਾਤ ਨੂੰ ਉੱਚੀ-ਉੱਚੀ ਇਹ ਆਵਾਜ਼ ਆਉਂਦੀ ਸੀ। ਜਦੋਂ ਮੈਂ 14-15 ਸਾਲਾਂ ਦੀ ਸੀ, ਉਦੋਂ ਤੋਂ ਇਹ ਆਵਾਜ਼ ਆਉਣੀ ਸ਼ੁਰੂ ਹੋਈ ਸੀ। ਹਰ ਰੋਜ਼ ਇੱਕੋ ਆਵਾਜ਼ ਸੁਣ ਸੁਣ ਕੇ ਮਨ ਅੱਕ ਗਿਆ ਸੀ। ਜਦੋਂ ਵੀ ਆਵਾਜ਼ ਸ਼ੁਰੂ ਹੋਣੀ, ਆਸ-ਪਾਸ ਦੇ ਸਾਰੇ ਘਰਾਂ ਨੇ ਡਾਕਦਾਰਨੀ ਨੂੰ ਕੋਸਣ ਲੱਗ ਜਾਣਾ। ਸਾਰੇ ਕਹਿਣ, ਡਾਕਦਾਰਨੀ ਪਾਗਲ ਹੋ ਗਈ ਏ। ਕਈ ਸਾਲ ਲੰਘ ਗਏ। ਰੋਜ਼ ਡਾਕਦਾਰਨੀ ਨੇ ਆਪਣੇ ਟਾਈਮ ਤੇ ਰੱਬ ਨੂੰ ਕੋਸਣਾ ਸ਼ੁਰੂ ਕਰ ਦੇਣਾ। ਹੌਲੀ-ਹੌਲੀ ਸਾਰਿਆਂ ਨੂੰ ਇਹ ਆਵਾਜ਼ ਸੁਣਨ ਦੀ ਆਦਤ ਪੈ ਗਈ ਸੀ, ਤਾਂ ਕਰਕੇ ਕੋਈ ਵੀ ਹੁਣ ਧਿਆਨ ਨਹੀਂ ਸੀ ਦਿੰਦਾ। ਵਿਆਹ ਤੋਂ ਬਾਅਦ ਜਦੋਂ ਮੈਂ ਪਹਿਲੀ ਵਾਰ ਪੇਕੇ ਗਈ ਤਾਂ ਕਾਫੀ ਦਿਨਾਂ ਬਾਅਦ ਡਾਕਦਾਰਨੀ ਦੀ ਆਵਾਜ਼ ਸੁਣ ਕੇ ਥੋੜ੍ਹਾ ਅਜੀਬ ਲੱਗਿਆ। ਮੈਂ ਦਾਦੀ ਤੋਂ ਪੁੱਛਿਆ, ਬੀਬੀ, ਭਲਾ ਇਹ ਡਾਕਦਾਰਨੀ ਐਵੇਂ ਕਿਉਂ ਬੋਲਦੀ ਰਹਿੰਦੀ ਏ? ਕੀ ਹੋਇਆ ਹੋਊਗਾ ਇਹਦੇ ਨਾਲ? ਨਾ ਪੁੱਤ, ਇਸ ਵੇਲੇ ਉਸ ਮਨਹੂਸ ਨੂੰ ਕਿਉਂ ਯਾਦ ਕਰਨਾ ਏ, ਚੁੱਪ ਕਰਕੇ ਸੌਂ ਜਾ, ਬੀਬੀ ਨੇ ਰੁੱਖੀ ਜਿਹੀ ਆਵਾਜ਼ 'ਚ ਕਿਹਾ। ਮੈਨੂੰ ਸਾਰੀ ਰਾਤ ਨੀਂਦ ਨਾ ਆਈ। ਮਨ ਵਿੱਚ ਉਤਸੁਕਤਾ ਵੱਧ ਗਈ ਕਿ ਡਾਕਦਾਰਨੀ ਨੇ ਇਸ ਤਰ੍ਹਾਂ ਬੋਲਣ ਦੀ ਸੱਚਾਈ ਜਾਣਨੀ ਏ। ਸਵੇਰ ਹੋਈ ਤਾਂ ਮੈਂ ਫਿਰ ਦਾਦੀ ਤੋਂ ਡਾਕਦਾਰਨੀ ਬਾਰੇ ਪੁੱਛਿਆ। ਨਾ ਕੁੜੀਏ, ਕੀ ਹੋ ਗਿਆ ਤੈਨੂੰ? ਕਿੰਨੇ ਸਾਲ ਹੋ ਗਏ ਆਵਾਜ਼ ਸੁਣਦੀ ਨੂੰ, ਉਦੋਂ ਤਾਂ ਕਦੇ ਪੁੱਛਿਆ ਨਹੀਂ, ਹੁਣ ਕਿਉਂ ਵਾਰ-ਵਾਰ ਪੁੱਛ ਰਹੀ ਏਂ? ਬੀਬੀ ਨੇ ਖਿੱਝ ਕੇ ਕਿਹਾ। ਬੀਬੀ, ਮੈਂ ਪਹਿਲਾਂ ਵੀ ਕਈ ਵਾਰ ਪੁੱਛਿਆ ਸੀ ਮਾਂ ਤੋਂ, ਜਦੋਂ ਨਵੀਂ-ਨਵੀਂ ਆਵਾਜ਼ ਆਉਣ ਲੱਗੀ ਸੀ, ਪਰ ਉਹਨਾਂ ਕਿਹਾ ਕੁੜੀਆਂ ਨਹੀਂ ਐਵੇਂ ਦੀਆਂ ਗੱਲਾਂ ਬਾਰੇ ਪੁੱਛਦੀਆਂ। ਫਿਰ ਆਦਤ ਪੈ ਗਈ ਆਵਾਜ਼ ਸੁਣਨ ਦੀ, ਤਾਂ ਕਦੇ ਧਿਆਨ ਹੀ ਨਹੀਂ ਗਿਆ। ਪਰ ਹੁਣ ਬੜੇ ਦਿਨਾਂ ਬਾਅਦ ਆਵਾਜ਼ ਸੁਣ ਕੇ ਫਿਰ ਯਾਦ ਆ ਗਿਆ। ਮੈਂ ਬੀਬੀ ਨੂੰ ਕਿਹਾ, ਪੁੱਤ, ਸਾਰੀ ਜਵਾਨੀ ਡਾਕਦਾਰਨੀ ਗਰੀਬ ਲੋਕਾਂ ਦੀਆਂ ਜਵਾਨ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰਦੀ ਰਹੀ, ਦਲਾਲੀ ਕਰਦੀ ਸੀ। ਫਿਰ ਇੱਕ ਦਿਨ ਅਜਿਹੀ ਸਜ਼ਾ ਮਿਲੀ ਕਿ ਥੱਲੇ ਵਾਲਾ ਧੜ ਖੜ੍ਹ ਗਿਆ। ਡਾਕਦਾਰ ਮਰ ਗਿਆ ਤੇ ਧੀਆਂ ਪੁੱਤ ਕਿਨਾਰਾ ਕਰ ਗਏ। ਗਰੀਬਾਂ ਦੀ ਜ਼ਿੰਦਗੀ ਨੂੰ ਟਿੱਚ ਸਮਝਣ ਵਾਲੀ ਹੁਣ ਮੰਜੇ ਤੇ ਪਈ ਰੋਜ਼ ਮੌਤ ਮੰਗਦੀ ਏ, ਪਰ ਰੱਬ ਹੀ ਹਿਸਾਬ ਪੂਰਾ ਕਰੇ ਬਿਨਾਂ ਇਸ ਚੰਦਰੀ ਨੂੰ ਲੈ ਕੇ ਨਹੀਂ ਜਾਊਗਾ। ਤੁਹਾਨੂੰ ਛੋਟੀ ਜਿਹੀ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਇਹ ਕਹਾਣੀ ਰਮਨਦੀਪ ਕੌਰ ਸੰਧੂ ਜੀ ਵੱਲੋਂ ਲਿਖੀ ਗਈ ਹੈ।